ਆਈਵੀਐਫ ਫਲਾਨਾ, ਉਹ ਕਿਹਨੇ ਇਹਨਾਂ ਨੂੰ ਪੁਸ਼ਟੀ ਕਰਤੀ? ਪਰਿਵਾਰ ਤਾਂ ਬੋਲਣ ਨੂੰ ਤਿਆਰ ਨਹੀਂ।
ਜਿਹਦੇ ਮੂੰਹ ਦੇ ਵਿੱਚ ਕੁਝ ਹੈਗਾ ਜੀ ਭੌਂਕੀ ਜਾਂਦੇ ਨੇ, ਜਿਹਦੇ ਮੂੰਹ ਦੇ ਵਿੱਚ ਹੈਗਾ ਬਕੀ ਜਾਂਦੇ ਨੇ, ਪਰ ਪਤਾ ਕਿਸੇ ਨੂੰ ਕੱਖ ਨਹੀਂ ਹੈਗਾ ਜੀ।
ਇਹ ਤਾਂ ਸਾਰਿਆਂ ਨੂੰ ਪਤਾ, ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀਆਂ ਖਬਰਾਂ, ਲੀਕ ਕੀਤੀਆਂ, ਸਿਕਿਉਰਿਟੀ ਲੈਸ ਕਰਤੀ, ਇਹ ਕਰਤਾ, ਉਹ ਕਰਤਾ, ਹੁਣ ਸਿੱਧੂ ਕੱਲਾ ਉਹਨੂੰ ਮਾਰ ਦੋ, ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ, ਇਹਨਾਂ ਚੀਜ਼ਾਂ ਨੇ ਕੀਤਾ। ਬਲਤੇਜ ਪੰਨੂ ਵਰਗਿਆਂ ਨੇ ਆ ਇਹੀ ਕੰਮ ਕਰਵਾਇਆ ਸੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸੋਸ਼ਲ ਮੀਡੀਆ ਨੂੰ ਜਾਂ
ਅਪੀਲ ਤਾਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਨ੍ਹਾਂ ਚੈਨਲਾਂ ਨੇ ਚਲਾਈ ਹੈ, ਛੇਤੀ ਤੁਸੀਂ ਡਿਲੀਟ ਮਾਰ ਦਿਓ। ਜਿਹਨੇ ਜਿਨ੍ਹਾਂ ਕੋਲੇ ਖਬਰਾਂ ਚਲਾਈਆਂ ਉਹਨਾਂ ਨੇ ਡਿਲੀਟ ਕਰ ਦਿਓ, ਨਹੀਂ ਆਰਟੀਕਲ ਤੁਹਾਨੂੰ ਦੱਸੀ ਸਾਡੇ ਭਰਾ ਨੇ, ਉਹਦੇ ਤਹਿਤ ਕਾਨੂੰਨ ਦੇ ਤਹਿਤ ਤੁਹਾਡੇ ਤੁਹਾਨੂੰ ਖਿੱਚਣਾ ਪਊਗਾ। ਤਾਂ ਅਸੀਂ ਬੇਨਤੀ ਕਰਦੇ ਹਾਂ ਮੈਨੂੰ ਛੇਤੀ ਤੁਸੀਂ ਡਿਲੀਟ ਮਾਰ ਦਿਓ। ਪਰਿਵਾਰ ਨੂੰ ਬਹੁਤ ਵੱਡਾ ਕੱਲ੍ਹ ਦਾ ਮਤਲਬ ਦੁੱਖ ਹੈ ਇਸ ਗੱਲ ਦਾ, ਇਹ ਚਗਲ ਆਪਣਾ ਕੀਤਾ ਹੈ ਤਾਂ ਉਹ ਇਸ ਖਮਿਆਜਾ ਭੁਗਤ ਲੈਣਗੇ ਫਿਰ, ਨਹੀਂ ਨਹੀਂ ਬਾਜ ਆ ਜਾਓ।
ਬਲਕੌਰ ਸਿੰਘ ਹੋਰੀ ਇਸ ਚੀਜ਼ ਤੇ ਕੋਈ ਬੋਲਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਬੋਲਾਂਗੇ ਇਹ ਇਹ ਗੱਲ ਵਧੂਗੀ, ਇਹਦਾ ਵਧਾਉਣ ਦਾ ਕੋਈ ਤੁੱਕ ਨਹੀਂ। ਅਸੀਂ ਤਾਂ ਸਿਰਫ ਇੰਨੀ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ। ਜਿਹੜੀ ਕੋਈ ਗੱਲ ਆਊਗੀ ਜਾਂ ਸਾਹਮਣੇ ਆਊਗੀ ਉਹ ਸਮਾਂ ਆਉਣ ਤੇ ਆ ਜਾਊਗੀ, ਸਭ ਨੂੰ ਪਤਾ ਲੱਗ ਜਾਊਗਾ।
Sidhu Moosewale ਦੇ ਮਾਤਾ Charan Kaur ਦੇ ਪ੍ਰੈਗਨੈਂਟ ਹੋਣ ਦੀਆਂ ਖਬਰਾਂ ਵਾਇਰਲ ਹੋਣ ਤੋਂ ਬਾਅਦ ਪਰਿਵਾਰ ਆਇਆ ਸਾਹਮਣੇ, ਕਿਹਾ ਕਿ ਇਸ ਤਰ੍ਹਾਂ ਦੀਆਂ ਖਬਰਾਂ ਤੇ ਪੋਸਟਾਂ ਨੂੰ ਲੈ ਕੇ ਮੂਸੇਵਾਲੇ ਦੇ ਮਾਤਾ-ਪਿਤਾ ਨੇ ਇਤਰਾਜ਼ ਜਤਾਇਆ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਖਬਰਾਂ ਨਾ ਚਲਾਈਆਂ ਜਾਣ ਤੇ ਮੂਸੇਵਾਲੇ ਦੇ ਪਰਿਵਾਰ ਦੀ ਪ੍ਰਾਈਵੇਸੀ ਸੋਸ਼ਲ ਮੀਡੀਆ ਤੇ ਵਾਇਰਲ ਨਾ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਲੀਕ ਹੋਈ ਸੀ ਤੇ ਜਿਸ ਤੋਂ ਬਾਅਦ ਇਹ ਭਾਣਾ ਵਾਪਰ ਗਿਆ ਸੀ ਤੇ ਜਿਸ ਦਾ ਪਰਿਵਾਰ ਨੂੰ ਖਮਿਆਜਾ ਵੀ ਭੁਗਤਣਾ ਪਿਆ ਸੀ। ਤੇ ਹੁਣ ਸੋਸ਼ਲ ਮੀਡੀਆ ਤੇ ਇਹ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਮਾਰਚ ਮਹੀਨੇ ਦੇ ਵਿੱਚ ਬੱਚੇ ਨੂੰ ਜਨਮ ਦੇਣ ਜਾ ਰਹੇ ਨੇ ਤੇ ਸੋਸ਼ਲ ਮੀਡੀਆ ਤੇ ਖਬਰਾਂ ਸੁਣ ਕੇ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਨੂੰ ਬੜਾ ਦੁੱਖ ਪਹੁੰਚ ਰਿਹਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲ ਵਾਲਿਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਦੀ ਪਰਸਨਲ ਲਾਈਫ ਤੇ ਛੋਟੀ ਜਿਹੀ ਗੱਲ ਨੂੰ ਵੀ ਪਬਲਿਸ਼ ਨਾ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜਿਹੜੇ ਚੈਨਲ ਵਾਲੇ ਇਹ ਖਬਰ ਚਲਾ ਰਹੇ ਨੇ ਕਿ ਮਾਤਾ ਚਰਨ ਕੌਰ ਆਈਵੀਐਫ ਦੇ ਜ਼ਰੀਏ ਬੱਚਿਆਂ ਨੂੰ ਜਨਮ ਦੇਣ ਜਾ ਰਹੀ ਹੈ, ਉਹਨਾਂ ਨੂੰ ਇਸ ਗੱਲ ਦੀ ਪੁਸ਼ਟੀ ਕਿਹਨੇ ਦਿੱਤੀ?
ਅਸੀਂ ਬੋਲਣਾ ਨਹੀਂ ਚਾਹੁੰਦੇ, ਨਾ ਹੀ ਬਾਈ ਬਲਕੌਰ ਸਿੰਘ ਹੋਰੀ ਇਸ ਚੀਜ਼ ਤੇ ਕੋਈ ਬੋਲਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਬੋਲਾਂਗੇ ਇਹ ਇਹ ਗੱਲ ਵਧੂਗੀ, ਇਹਦਾ ਵਧਾਉਣ ਦਾ ਕੋਈ ਤੁੱਕ ਨਹੀਂ। ਅਸੀਂ ਤਾਂ ਸਿਰਫ ਇੰਨੀ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ। ਜਿਹੜੀ ਕੋਈ ਗੱਲ ਆਊਗੀ ਜਾਂ ਸਾਹਮਣੇ ਆਊਗੀ ਉਹ ਸਮਾਂ ਆਉਣ ਤੇ ਆ ਜਾਊਗੀ, ਸਭ ਨੂੰ ਪਤਾ ਲੱਗ ਜਾਊਗਾ। ਬਿਨਾਂ ਤੁੱਕੀਆਂ ਬੇਮਤਲਬੀਆਂ ਜਿਹੜੀਆਂ ਗੱਲਾਂ ਉਹ ਨਹੀਂ ਕਰਨੀਆਂ ਚਾਹੀਦੀਆਂ।
ਕੁਲਦੀਪ ਜੀ, ਕੀ ਕਹੋਗੇ? ਪਹਿਲਾਂ ਵੀ ਸੋਸ਼ਲ ਮੀਡੀਆ ਦਾ ਖਮਿਆਜਾ ਪਰਿਵਾਰ ਭੁਗਤ ਰਿਹਾ, ਹੁਣ ਫੇਰ ਉਹੀ ਚੀਜ਼ਾਂ ਦੁਬਾਰਾ ਪਰਿਵਾਰ ਨੂੰ ਪਹਿਲਾਂ ਥ੍ਰੈਟਿੰਗ ਆ ਰਹੇ ਆ।
ਬਾਈ ਜੀ ਕਹਿਣਾ ਕੀ ਹੈ ਹੁਣ, ਇਹ ਤਾਂ ਸਾਰਿਆਂ ਨੂੰ ਪਤਾ, ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀਆਂ ਖਬਰਾਂ, ਲੀਕ ਕੀਤੀਆਂ, ਸਿਕਿਉਰਿਟੀ ਲੈਸ ਕਰਤੀ, ਇਹ ਕਰਤਾ, ਉਹ ਕਰਤਾ, ਹੁਣ ਸਿੱਧੂ ਕੱਲਾ ਉਹਨੂੰ ਮਾਰ ਦੋ, ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ, ਇਹਨਾਂ ਚੀਜ਼ਾਂ ਨੇ ਕੀਤਾ। ਬਲਤੇਜ ਪੰਨੂ ਵਰਗਿਆਂ ਨੇ ਆ ਇਹੀ ਕੰਮ ਕਰਵਾਇਆ ਸੀ, ਠੀਕ ਹੈ। ਉਹ ਜਿਹਦਾ ਖਿਆਮਾ ਅੱਜ ਸਿੱਧੂ ਦਾ ਪਿਓ ਬਾਰ-ਬਾਰ ਕੋਰਟ ਆਉਂਦਾ, ਆ ਕੇ ਮੁੜ ਜਾਂਦਾ, ਇੱਥੇ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ, ਤਰੀਕ ਪੈ ਜਾਂਦੀ ਹੈ ਮੁੜ ਜਾਂਦਾ। ਬੋਲਣ ਵਾਲੇ ਨੂੰ ਸ਼ਰਮ ਹੀ ਨਹੀਂ ਆਈ ਯਾਰ ਮੈਂ ਕੀ ਕਰ ਰਿਹਾ ਤੇ ਮੈਂ ਕਿਹੜੀ ਪੱਤਰਕਾਰਤਾ ਕਰ ਰਿਹਾ, ਕਿਹੜੇ ਪਾਸੇ ਨੂੰ ਸਾਡੀ ਇਹ ਪੱਤਰਕਾਰਤਾ ਵਾ, ਕੀ ਸਾਨੂੰ ਇਹ ਕਿਹੜੇ ਸਾਡੇ ਸਮਾਜ ਨੂੰ ਕਿਹੜੀ ਸੇਧ ਦੇ ਰਹੇ ਆ, ਕੀ ਇਹ ਪੰਜਾਬ ਦੇ ਮੁੱਦੇ ਆ, ਕੀ ਇਹ ਪੰਜਾਬ ਦਾ ਮੁੱਦਾ? ਠੀਕ ਹੈ, ਸਿੱਧੂ ਦੇ ਫੈਨ ਨੂੰ ਇਹ ਸਭ ਨੂੰ ਆਸ ਹੈ ਵੀ ਇਹਨਾਂ ਦੇ ਘਰੇ ਕੋਈ ਬੱਚਾ ਹੋਵੇ, ਸਾਰੇ ਖੁਸ਼ੀਆਂ ਭਰਿਆ ਦਿਨ ਜਿਹੜਾ ਦੁਬਾਰਾ ਆਵੇ। ਜਿਹੜਾ ਕੋਈ ਕਿਸੇ ਦਾ ਅ, ਅਧਿਕਾਰ ਹੁੰਦਾ ਹੈ ਵੀ ਉਹਨੂੰ ਕੋਈ ਸੋਸ਼ਲ ਮੀਡੀਆ ਤੇ ਨਹੀਂ ਕੋਈ ਪਰਸਨਲ ਚੀਜ਼ ਨੂੰ ਪਾ ਸਕਦਾ। ਇਹ ਮੈਨੂੰ ਮੇਰਾ ਅਧਿਕਾਰ ਹੈ, ਆਰਟੀਕਲ ਇੱਕੀ ਦੇ ਤਹਿਤ ਮੈਨੂੰ ਇਹ ਮੌਲਿਕ ਅਧਿਕਾਰ ਮਿਲੇ ਹੋਏ ਆ। ਇਹਦੇ ਵਿੱਚ ਜੇ ਮੈਂ ਕੋਈ ਇਹਨਾਂ ਤੇ ਪਟੀਸ਼ਨ ਪਾ ਦਾਂ ਤਾਂ ਦੋ ਸਾਲ ਦੀ ਸਜ਼ਾ ਹੈ। ਠੀਕ ਹੈ, ਉਹ ਪਰਿਵਾਰ ਨਹੀਂ ਬੋਲਦਾ, ਇਹਦਾ ਇਹ ਮਤਲਬ ਤਾਂ ਨਹੀਂ ਹੈ ਯਾਰ ਵੀ ਤੁਸੀਂ ਸਿਰੇ ਹੀ ਸਿਰ ਚੜੀ ਜਾਓ।
ਜਿਨ੍ਹਾਂ ਕੋਲੇ ਖਬਰਾਂ ਚਲਾਈਆਂ ਉਹਨਾਂ ਨੇ ਡਿਲੀਟ ਕਰ ਦਿਓ, ਨਹੀਂ ਆਰਟੀਕਲ ਤੁਹਾਨੂੰ ਦੱਸੀ ਸਾਡੇ ਭਰਾ ਨੇ, ਉਹਦੇ ਤਹਿਤ ਕਾਨੂੰਨ ਦੇ ਤਹਿਤ ਤੁਹਾਡੇ ਤੁਹਾਨੂੰ ਖਿੱਚਣਾ ਪਊਗਾ। ਤਾਂ ਅਸੀਂ ਬੇਨਤੀ ਕਰਦੇ ਹਾਂ ਮੈਨੂੰ ਛੇਤੀ ਤੋਂ ਡਿਲੀਟ ਮਾਰ ਦਿਓ। ਪਰਿਵਾਰ ਨੂੰ ਬਹੁਤ ਵੱਡਾ ਕੱਲ੍ਹ ਦਾ ਮਤਲਬ ਦੁੱਖ ਹੈ ਇਸ ਗੱਲ ਦਾ।
ਜਿਵੇਂ ਕੋ- ਬਹੁਤ ਕੁਝ ਚਲਾਇਆ ਯਾਰ, ਆਈ ਵੀ ਐਫ ਫਲਾਨਾ, ਉਹ ਕਿਹਨੇ ਇਹਨਾਂ ਨੂੰ ਪੁਸ਼ਟੀ ਕਰਤੀ? ਪਰਿਵਾਰ ਤਾਂ ਬੋਲਣ ਨੂੰ ਤਿਆਰ ਨਹੀਂ।
ਜਿਹਦੇ ਮੂੰਹ ਦੇ ਵਿੱਚ ਕੁਝ ਹੈਗਾ ਜੀ ਭੌਂਕੀ ਜਾਂਦੇ ਨੇ, ਜਿਹਦੇ ਮੂੰਹ ਦੇ ਵਿੱਚ ਹੈਗਾ ਬਕੀ ਜਾਂਦੇ ਨੇ, ਪਰ ਪਤਾ ਕਿਸੇ ਨੂੰ ਕੱਖ ਨਹੀਂ ਹੈਗਾ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸੋਸ਼ਲ
ਅਪੀਲ ਤਾਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿੰਨਾ ਚੈਨਲ ਨੇ ਚਲਾਈ ਹੈ ਛੇਤੀ ਤੁਸੀਂ ਡਿਲੀਟ ਮਾਰ ਦਿਓ ਜੀ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ herbal treatment, Patiala road, Channo, Sangrur.
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।